ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਬੈੜਾਂ ਦਿਖਾਵਾਂਗੇ, ਤਿੰਨੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਇਹਨੂੰ 77194 56512।
ਤੇ ਮੋਬਾਈਲ ਨੰਬਰ ਆਪਣਾ ਜੀ? 77194 56512।
56512। ਹਾਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜੇ ਸੂਏ ਸੂੰਦੀ ਹੈ। ਪਹਿਲੇ ਸੂਏ ਦਾ ਇਹਦਾ ਰਿਕਾਰਡ ਆ 30-32 ਕਿਲੋ ਦਾ ਮਾਲਕਾਂ ਨੇ ਦੱਸਿਆ।
ਦੂਜਾ ਸੂਆ ਹੁਣ ਸੂੰਦੀ ਆ।
ਹਾਂ।
ਕੈ ਦਿਨ ਬਾਕੀ ਪਏ ਸੂਣ ਚ?
ਇਹਦੇ ਵੀਰੇ 10 ਦਿਨ ਮਾਲਕਾਂ ਨੇ ਦੱਸਿਆ, ਅੱਜ ਹੀ ਆਈ ਹੈ ਇਹ ਆਪਣੇ ਕੋਲੇ ਵੜ।
ਠੀਕ ਹੈ, 10 ਦਿਨ ਸੂਣ ਚ ਬਾਕੀ। ਪਹਿਲੇ ਸੂਏ 30 ਦਾ ਰਿਕਾਰਡ ਦੱਸਿਆ ਆਪਾਂ ਨੂੰ।
30 ਦਾ ਰਿਕਾਰਡ ਦੱਸਿਆ ਆਪਾਂ ਨੂੰ ਵੀ 30 ਕਿਲੋ ਵੀਰੇ ਸਾਡਾ ਚੋਇਆ ਗਿਆ ਉਹ ਕਹਿੰਦੇ।
ਠੀਕ ਹੈ।
ਗਾਹਾਂ ਹੁਣ ਇਹਦੀ ਅਸਲੀ ਗਾਹਾਂ ਆਪਦਾ ਆਈਡੀਆ ਲਾ ਸਕਦਾ ਗਾਹਕ ਹਨਾ।
ਠੀਕ ਹੈ, ਸੀਮਨ ਵਗੈਰਾ ਤੇ ਨਹੀਂ ਪੁੱਛਿਆ ਆਪਾਂ ਕਿਹੜਾ ਭਰਿਆ?
ਸੀਮਨ ਪੀਡੀਐਫ ਦਾ ਯਾਰ, ਹੁਣ ਮੇਰੇ ਯਾਦ ਨਹੀਂ, ਆਪਾਂ ਦੁਬਾਰਾ ਵੀ ਪੁੱਛ ਦਾਂਗੇ ਜੇ ਕੋਈ।
ਠੀਕ ਹੈ, ਪੀਡੀਐਫ ਦੇ ਸੀਮਨ ਤੋਂ ਗੱਭਣ।
ਹਾਂ।
ਗਰਮੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੀਏ, ਇਸ ਵਾਰ 30 ਤੋਂ ਪਾਰ ਹੈ ਉਮੀਦ ਆਪਾਂ ਨੂੰ ਬੋਡੀ ਸਟਰਕਚਰ।
ਹਾਂ ਵੀਰੇ, ਜਿਹੜੇ ਹਿਸਾਬ ਨਾਲ ਕੱਦ ਬੈੱਡ ਵਾਲੀ ਹੈ ਗਾਂ, ਉਹ 35 ਕਿਲੋ ਤਾਂ ਆਰਾਮ ਨਾਲ ਹੀ ਚਾਹੀਦਾ ਗਾਂ ਨੂੰ ਯਾਰ।
ਤੇ ਮੁੱਲ ਵਾਲੀ ਇਹਦਾ?
ਮੁੱਲ ਇਹਦਾ ਵੀਰੇ ਲੱਖ ਰੁਪਏ ਦੀ ਗਾਂ ਦੇਣੀ ਹੋਈ ਹੈ।
ਛੋਟ ਛੱਪਾ ਹੋ ਜਾਊਗਾ?
ਮਾੜਾ ਮੋਟਾ ਹੀ ਹੋਊ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ, ਲੱਖ ਰੁਪਏ ਦੇ ਵਿੱਚੋਂ ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ। ਵੱਡੀ ਵਹਿੜ ਆ, ਪੂਰਾ ਚੰਗਾ ਬੋਡੀ ਸਟਰਕਚਰ ਆ, ਸਾਫ ਸੁਥਰੀ, ਜਿੰਦ ਜਾਨ ਵਾਲੀ, ਰਾਜੀ ਪਲੀ ਪੁਲੀ ਬਹੁਤ ਆ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਤੇ ਥਣ ਝੋਲੀ ਦੀ ਸਾਫ ਸੁਥਰੀ ਆ। ਸੂਆ ਦੂਜਾ ਜਿਹਨਾਂ ਨੂੰ ਸੂੰਦੀ ਆ, ਲਗਭਗ ਦੰਦਾਂ 'ਚ ਹੀ ਹੋਊ ਵੀਰੇ ਕਿ ਦੇਖੇ ਨਹੀਂ ਆਪਾਂ?
ਬਸ 6 ਦਿਨ ਤਾਂ ਹੋਈ ਹੋਊ ਵੀਰੇ, ਜੇ ਹੋਈ ਤਾਂ।
ਠੀਕ ਹੈ, ਜੈਨੂਅਨ ਦੂਜਾ ਸੂਆ। ਸੋ ਮੂਹਰੇ ਜਮਾ ਗਰਮੀ ਵਾਲਾ ਤੋਹਫਾ ਜਿਹਾ, ਪ੍ਰਿੰਟ ਪੁੰਟ ਬਹੁਤ ਚੰਗੇ ਹੈਗੇ ਤੇ ਦੂਜਾ ਸੂਆ ਸੂੰਦੀ ਆ। ਪੀਡੀਐਫ ਦਾ ਲੱਗਿਆ ਹੋਇਆ ਸੀਮਨ, 30 ਕਿਲੋ ਦੁੱਧ ਇਹਦਾ ਪਾਇਆ ਹੋਇਆ, ਕੱਚੀ ਆ ਹਲੇ 8 ਤੋਂ 10 ਦਿਨ ਦੀ। ਝੋਲੀ ਝਾਲੀ ਦੇਖੋ ਬੈਠ ਦੀ ਬਹੁਤ ਚੰਗੀ ਆ, ਸਾਫ ਸੁਥਰੀ ਤੇ ਕੱਲੀ ਕੱਚੀ ਕੱਚੀ ਆ। ਸੋ ਥਣ ਦੇਖ ਸਕਦੇ ਹੋ ਚਾਰੇ ਨਿਖਣਵੇਂ ਵਿੱਥੀ ਤੇ ਮਿਲਕ ਵੇਨ ਵਗੈਰਾ ਤੇ ਬਾਕੀ ਕੱਦ ਕੁੱਦ ਬਹੁਤ ਆ ਹਨਾ।
ਸੀਲ ਵੀ ਬਹੁਤ ਆ ਯਾਰ ਵੀਰੇ, ਐ ਨਹੀਂ ਮਰਜੀ ਹੱਥ ਫੇਰੀ ਚੱਲੇ ਬੰਦਾ। ਹਾਂ, ਕੱਦ ਤਾਂ ਪੂਰਾ ਹੀ ਹੈ ਕਰਮ ਵਾਲੀ ਦਾ।
ਠੀਕ ਹੈ, ਅੱਗੇ 2 ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ।
ਇਹ ਵੀਰੇ ਦੂਜੇ ਸੂਏ ਇਹ ਸੂੰਦੀ ਆ, ਇਹ ਹਜੇ 6 ਦੰਦ ਹੋਈ ਨਹੀਂ ਗੀ।
ਜੈਨੂਅਨ ਦੂਜਾ ਸੂਆ ਸੂੰਦੀ ਆ ਤੇ ਥੋੜੀ ਕੱਚੀ ਜ਼ਿਆਦਾ ਲੱਗਦੀ ਆ ਨਾ।
ਹਾਂ। ਕੱਚੇ ਵੀਰੇ ਜੋੜਾ ਫਾਰਮ ਚੋਂ ਅੱਡ ਲਿਆ ਗਾ, ਉਹ ਬੰਦੇ ਨੇ ਬਾਹਰ ਜਾਣਾ ਸੀ, ਉਹ ਪਹਿਲਾਂ ਹੀ ਵੇਚ ਗਿਆ।
ਠੀਕ ਹੈ, ਤੇ ਲਗਭਗ ਹੈਗੀ ਆ 15 ਤੋਂ 20 ਦਿਨ ਦੀ।
ਹਾਂ, 15 ਤੋਂ 20 ਦਿਨ ਤਾਂ ਵੀਰੇ ਆਰਾਮ ਨਾਲ ਲੈ ਜੂਗੀ ਬੱਸੀ। ਇਹਦੇ ਪਹਿਲੇ ਸੂਏ ਦਾ ਰਿਕਾਰਡ 20 ਕਿਲੋ ਆ।
ਇਸ ਵਾਰ ਅੰਦਾਜ਼ਾ ਲਈ ਆਪਾਂ ਇਹ ਤੋਂ।
ਇਹਦਾ ਵੀਰੇ 25-26 ਕਿਲੋ ਤਾਂ ਆਰਾਮ ਨਾਲ ਹੀ ਦੇਣਾ ਚਾਹੀਦਾ ਬੱਸੀ ਨੂੰ।
ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕੋਈ?
ਸੀਮਨ ਵੀਰੇ
ਤੇ ਸੀਮਨ ਕਿਹੜਾ ਦੱਸਦੇ ਸੀ ਵੀਰੇ ਆਪਾਂ?
ਸਨੋਮੈਨ ਦਾ ਵੀਰੇ ਸੀਮਨ ਹੈ।
ਸਨੋਮੈਨ ਦਾ ਸੀਮਨ ਤੋਰਦੀ ਇਹਨੂੰ। ਸੋ ਵੀਰੋ, ਦੂਜਾ ਸੂਆ ਸੂੰਦੀ ਆ, ਸਨੋਮੈਨ ਦਾ ਸੀਮਨ ਲੱਗਿਆ ਹੋਇਆ ਤੇ ਜੈਨੂਅਨ ਦੂਜਾ ਸੂਆ, ਕੱਦ ਕਾਠ ਪਲੱਸ ਬਿਊਟੀ ਵਗੈਰਾ ਪੂਰੀ ਓਕੇ ਆ, ਸਾਫ ਸੁਥਰੀ, ਜਿੰਦ ਜਾਨ ਬਰੀਡ ਕੁਆਲਿਟੀ ਦੇ ਵਿੱਚ ਆ। ਤੇ ਹਫਤਾ ਸੌਰੀ 15 ਤੋਂ 20 ਦਿਨ ਬਾਕੀ ਪਿਆ ਸੂਣ ਦੇ ਵਿੱਚ, 20 ਕਿਲੋ ਦੁੱਧ ਪਲੂਣ ਦਾ ਪਾਇਆ ਵਾ। ਇਸ ਵਾਰ ਇਸ ਤੋਂ ਆਪਾਂ 24-25 ਕਿਲੋ ਦੀ ਉਮੀਦ ਕਰ ਸਕਦੇ ਆ। ਦੂਜਾ ਸੂਆ ਸੂਣ ਨੂੰ ਲਗਭਗ 25 ਤੋਂ 20 ਦਿਨ ਬਾਕੀ ਹੈ। ਤੇ ਜਿਹੜੀ ਆਪਾਂ ਤੀਜੇ ਨੰਬਰ ਵੱਛੀ ਦੇਖੀ ਜਾਂਦੇ ਆ ਜੀ।
ਇਹ ਵੀ ਵੀਰੇ ਦੂਜੇ ਸੂਏ, ਇਹਦੇ ਡੈਨਮਾਰਕ ਦਾ ਸੀਮਨ ਲੱਗਿਆ ਵਾ।
ਠੀਕ ਹੈ।
41 20 ਦਾ ਤੇ ਦੁੱਧ ਇਹਦਾ ਤਾਂ 21-22 ਕਿਲੋ ਚੋਇਆ ਵਾ ਵੀਰੇ, ਮਾਲਕ ਕਹਿੰਦੇ ਉਹੀ।
ਠੀਕ ਹੈ,
ਹਾਂ, ਐਤਕੀ ਤਾਂ ਆਸਮੀ ਦਾ 26-27 ਕਿਲੋ ਦੀ ਬੱਸੀ ਦੀ ਹੈਗੀ ਆ ਇਹਦੀ।
ਜਾਇਜ਼ ਗੱਲ ਆ ਜੀ। ਮੈਂ ਕੱਦ ਕਾਠ ਜਿਹਾ ਦੇਖ ਕੇ ਆਪਾਂ ਕਹਿੰਦੇ 25 ਚੋਇਆ, ਉਹ ਵੀ ਫਾਇਦਾ ਨਹੀਂ ਕੋਈ ਹਨਾ।
ਹਾਂ ਹਾਂ, 26-27 ਤਾਂ ਆਰਾਮ ਨਾਲ ਹੀ ਵੀਰੇ ਦਊਗੀ ਐਤਕੀ, ਪਹਿਲਾਂ ਉਹਦਾ 20-21 ਦਿੱਤਾ ਪਿਆ ਇਹਦਾ।
ਐਵੇਂ ਆਪਾਂ ਬਾਡੀ ਮੂੰਹ ਜਾਂ ਭਾਰਾ ਦੇਖ ਕੇ 25 ਕਹਿੰਦੇ, ਉਹਦਾ ਵੀ ਕੋਈ ਫਾਇਦਾ ਨਹੀਂ ਹਨਾ।
ਹਾਂ, ਐਵੇਂ ਯਾਰ ਪਤਾ ਕੀ ਗੱਲ ਆ ਵੀਰੇ, ਝੂਠ ਮਾਰਨ ਨਾਲੋਂ ਚੰਗਾ ਸੱਚ ਦੱਸ ਦਿਓ, ਗਾਂਹ ਨੂੰ ਵੀ ਮਾਰਕੀਟ ਬਣਾਉਣ ਦਾ ਫਾਇਦਾ ਹੀ ਹੈ।
ਜਾਇਜ਼ ਗੱਲ ਆ ਜਮਾ। ਤੋਰੀ ਬਾਹਰ ਨੂੰ।
ਹਾਂ ਬਸ।
ਸੋ ਵੀਰ ਗੱਲਾਂ 'ਚ ਪੂਰਾ ਕਰੰਟ ਆ ਜਮਾ। ਬੈਠ ਦੇਖਣ ਨੂੰ 25-24 ਕਿਲੋ ਦਾ ਵੀ ਗੱਪ ਝੱਲਦੀ ਸੀਗੀ, ਪਰ ਵੀਰ ਕਹਿੰਦਾ ਗੱਪ ਮਾਰਨਾ ਕੋਈ ਨਹੀਂ, ਦੋ ਪਰ ਘੱਟ ਤੁਰਨੋਂ ਕੋਲ ਲਗਾ ਤੁਰਨਾ ਮੜਕੇ ਦੇ ਨਾਲ। ਤੇ 25-26 ਕਿਲੋ ਦੁੱਧ ਐਤਕੀ ਦਊਗੀ ਇਹ, ਤੇ ਕੱਚੀ ਇਹ ਵੀ 15 ਤੋਂ 20 ਦਿਨ ਦੀ ਹੈਗੀ ਆ ਹਨਾ।
ਹਾਂ ਵੀਰੇ, ਇੰਨਾ ਟਾਈਮ ਤਾਂ ਲੈ ਜੂਗੀ।
ਠੀਕ ਹੈ। ਸੋ ਕਿਸੇ ਵੀਰ ਨੇ ਦੂਰ ਤੋਂ ਮੰਗਵਾਉਣੀ ਹੋਵੇ, ਉਹਦੀ ਖਾਤਰ ਵਧੀਆ ਸੂਟ ਹੋਊਗੀ ਜਮਾ, ਕਿਉਂਕਿ ਆਪਦੇ ਘਰੇ ਜਾ ਕੇ ਇੱਕ ਗੱਟਾ ਟਰਾਈ ਜਸ਼ਨ ਦਾ ਚਾਰ ਲੋਕ ਅੱਖਾਂ ਸਾਹਮਣੇ ਸੂਟ ਜੇਰ ਜਪਾ ਓਕੇ ਹੋਊ ਜਮਾ। ਸੋ ਜੋੜਾ ਬੜਾ ਦਿਖਾਦਾ ਕੱਚਾ ਤੇ ਇੱਕ ਲਗਭਗ ਥੋੜੇ ਦਿਨਾਂ ਦੀ ਕੱਚੀ। ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ ਟੌਪ ਕਲਾਸ ਗਰਮੀਆਂ ਦੀ ਜਾਨ ਆ ਜਮਾ ਬੈੜ, ਥਣ ਲੇਵਾ ਸਾਫ ਸੁਥਰਾ ਤੇ ਤਿੰਨ ਨਾਗਾ ਬਸ ਤੁਹਾਨੂੰ ਦਿਖਾਤੇ। ਪਿੰਡ ਮਾਛੀ ਕੇ, ਜ਼ਿਲ੍ਹਾ ਮੋਗਾ। ਨੰਬਰ ਬੋਲੀ ਵੀਰ ਆਪਣਾ।
77194 56512 ਵੀਰੇ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।